ਜਿਹੜੀ ਕੋਰਟ ਤੋਂ ਲੈ ਕੇ ਮਾਲਪੁਰ ਰੋਡ ਜਾ ਰਿਹਾ ਆ। ਰਾਤੀ 12 ਵਜੇ ਬਹੁਤ ਭਿਆਨਕ ਹਾਦਸਾ ਹੋਇਆ। ਇੱਕ ਥਾਰ ਗੱਡੀ ਦੇਖੋ, ਇਹਦਾ ਐਕਸੀਡੈਂਟ ਹੋਇਆ ਰਾਤੀ। 4x4 Thar ਵਾ, ਇੰਨੀ ਫਾਸਟ ਥਾਰ ਸੀ ਕਿ ਦੋਨੇ ਮੁੰਡੇ ਸੀਗੇ। ਇਹ ਗੱਡੀ ਮੁੱਖੋਂ ਮਜਾਰੇ ਦੱਸੀ ਜਾ ਰਹੀ ਆ। ਇਹ ਗੱਡੀ ਦਾ ਬਹੁਤ ਭਿਆਨਕ ਹਾਦਸਾ ਹੋਇਆ ਤੇ ਇਹਦਾ ਐਕਸੀਡੈਂਟ ਹੋਇਆ ਗੱਡੀ ਦਾ। ਦੇਖੋ ਗੱਡੀ ਦੀ ਹਾਲਤ ਦੇਖੋ ਮੇਰੇ ਵੀਰੋ, ਧਿਆਨ ਨਾਲ ਗੱਡੀ ਚਲਾਇਆ ਕਰੋ, ਹੌਲੀ ਚਲਾਇਆ ਕਰੋ। ਦੋਨਾਂ ਨੌਜਵਾਨਾਂ ਦੀ ਇਸ ਵੇਲੇ ਡੈਥ ਹੋ ਚੁੱਕੀ ਹੈ। ਗੱਡੀ ਇੱਧਰ ਵੱਜੀ ਦੇਖੋ, ਸ਼ੋਕਰ ਇੱਥੇ ਗੱਡੀ ਦੇ ਡਿੱਗੇ ਉਹ ਆ ਟਾਇਰ ਦੇਖੋ ਕਿੱਥੇ ਡਿੱਗਿਆ ਜਾ ਕੇ। ਆ ਗੱਡੀ ਨੇ ਕੰਧ ਪਾੜ ਦਿੱਤੀ, ਕੰਧ ਵਿੱਚ ਗੱਡੀ ਵੱਜੀ, ਦੇਖੋ ਕੰਧ ਪਾੜ ਗਈ ਸਾਰੀ। ਬਹੁਤ ਭਿਆਨਕ ਹਾਦਸਾ ਹੋਇਆ ਜੀ। ਮੇਰੇ ਭਰਾਵੋ, ਧਿਆਨ ਨਾਲ ਚਲਾਇਆ ਕਰੋ, ਜ਼ਿੰਦਗੀ ਮਸੀਂ ਮਿਲਦੀ ਆ, ਰੱਬ ਇੱਕੋ ਵਾਰ ਮੌਕਾ ਦਿੰਦਾ ਜ਼ਿੰਦਗੀ ਨੂੰ। ਗੱਡੀ ਦਾ ਹਾਲ ਦੇਖੋ,
ਉਹ ਉੱਥੇ ਵੱਜੀ ਆ। ਉਹ ਟਾਇਰ ਵੀ ਦੇਖਦਾ ਕਿੰਨੀ ਜ਼ੋਰ ਨਾਲ ਵੱਜ ਕੇ ਫੇਰ ਕੰਧ ਵੀ ਪਾੜ ਦੇਣੀ।
ਗੱਡੀ ਦੇ ਏਅਰ ਬੈਗ ਵੀ ਨਹੀਂ ਖੁੱਲ੍ਹੇ, ਦੇਖੋ ਬੁਰਾ ਹਾਲ ਹੋ ਗਿਆ।